ਜੀ ਸਿੰਘ ਸਾਹਿਬ, ਕਿਸ ਤਰ੍ਹਾਂ ਦਾ ਮਾਹੌਲ ਹੈ?
ਹੁਣ ਤਾਂ ਦੇਖੋ ਜੀ, ਮਾਹੌਲ ਸਵੇਰੇ ਤੇ ਬਹੁਤ ਨਾਜ਼ੁਕ ਹੋ ਗਿਆ ਸੀ, ਪਰ ਸੰਗਤ ਨੇ ਪੈ ਕੇ, ਪ੍ਰਸ਼ਾਸਨ ਨੇ ਪੈ ਕੇ ਇੱਕਦਮ ਇੱਥੇ ਠੱਲ੍ਹ ਪਾ ਲਈ ਆ। ਹੁਣ ਸਾਨੂੰ ਥੋੜ੍ਹੀ ਜਿਹੀ ਹਿਰਸ ਹੋ ਗਈ ਆ ਵੀ ਹੁਣ ਨਹੀਂ ਸਾਨੂੰ ਕੋਈ ਖਤਰਾ, ਨਹੀਂ ਤੇ ਪਹਿਲਾਂ ਤਾਂ ਹਾਲਾਤ ਐਦਾਂ ਹੋ ਗਿਆ ਵੀ ਹੁਣ ਤਾਂ ਗਏ, ਕਿਉਂ ਬੰਨ੍ਹ ਦੀਆਂ ਜੜ੍ਹਾਂ ਦੇ ਵਿੱਚ ਇਹ ਲੱਗਿਆ ਆ। ਪਰ ਸਾਨੂੰ ਇਹਦੇ ਬਹੁਤ ਖਤਰਾ ਸੀ ਸਵੇਰੇ, ਪਰ ਹੁਣ ਸਾਨੂੰ ਪ੍ਰਸ਼ਾਸਨ ਨੇ ਸਾਡੀ ਇੰਨੀ ਮਦਦ ਕੀਤੀ ਆ। ਡੀਸੀ ਸਾਹਿਬ ਇੱਥੇ ਹੀ ਬੈਠੇ ਰਹੇ ਆ, ADC, BDO, ਤਹਿਸੀਲਦਾਰ ਸਾਰੇ ਇੱਥੇ ਬੈਠੇ ਰਹੇ ਆ। ਤੇ ਹੁਣ ਸਾਨੂੰ ਤਸੱਲੀ ਹੋ ਗਈ, ਹੁਣ ਸਾਡੀ ਜਨਤਾ ਨੇ ਵੀ ਸਾਂਭ ਲਿਆ।
ਹਾਂਜੀ। ਪ੍ਰਸ਼ਾਸਨ ਦਾ ਸਾਥ ਪੂਰਾ ਮਿਲ ਰਿਹਾ।
ਹਾਂਜੀ, ਸਾਥ ਬਹੁਤ ਦੇ ਰਹੇ ਆ, ਤੇਲ ਦਾ ਵੀ, ਹਰ ਕਾਹੇ ਦਾ ਵੀ।
ਬਾਕੀ ਜਿਹੜੀ ਪਬਲਿਕ ਆ, ਸਾਡਾ ਸਾਰਾ ਜ਼ਿਲ੍ਹਾ ਹੀ ਹਿਸਾਬ ਨਾਲ ਇੱਥੇ ਇਹਨਾਂ ਦੋਵਾਂ ਠੋਕਰਾਂ ਦੇ ਉੱਪਰ ਸਾਡਾ ਬਹੁਤ ਸਹਾਇਤਾ ਕਰ ਰਿਹਾ। ਲੰਗਰ ਦੀ ਘਾਟ ਨਹੀਂ।
ਹਾਂਜੀ, ਅਸੀਂ ਤਾਂ ਪਬਲਿਕ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਅੱਧੇ ਬੋਲ ਤੇ ਮਿੰਟ 'ਚ ਹੀ ਆ ਗਏ, ਨਹੀਂ ਤੇ ਜਦੋਂ ਨੂੰ ਉਹ ਸਿੱਧੇ ਸੁੱਧੇ ਹੋਣਾ ਸੀ, ਉਚਰਨ ਤੋਂ ਬਾਹਰ ਜਾਣਾ ਸੀ ਬੰਨ੍ਹ ਤੋਂ।
ਤੇ ਉਸ ਤੋਂ ਬਾਅਦ ਜਦ ਅਸੀਂ ਸਵੇਰੇ ਆਏ ਤਾਂ 8 ਕੁ ਵਜੇ ਦੇ ਕਰੀਬ, ਤਾਂ ਜਿਹੜਾ ਥੱਲੇ ਦਾ ਹਿੱਸਾ ਸੀ ਉਹ ਸਾਰਾ ਹੀ ਲੈ ਚੁੱਕਿਆ ਸੀ।
ਸਿੰਘ ਸਾਹਿਬ, ਕੀ ਨਾਮ ਤੁਹਾਡਾ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ ਜੀ, ਜਿਹੜੀ ਤਾਜ਼ੀ ਸਥਿਤੀ ਆ ਹੁਣ ਦੀ, ਉਹ ਕਿਸ ਤਰ੍ਹਾਂ ਦੀ ਆ?
ਠੀਕ ਹੈ ਭਾਜੀ, ਹੁਣ ਅੱਗੇ ਨਾਲੋਂ ਕੁਛ ਬੈਟਰ ਆ, ਪਰ ਹੱਲੇ ਵੀ ਹਾਲਾਤ ਨਾਜ਼ੁਕ ਹੈ ਜੀ। ਹਾਂਜੀ।
ਕਿਉਂਕਿ ਵੀਰ ਬਹੁਤ ਲੱਗੇ ਆ, ਪ੍ਰਸ਼ਾਦੇ ਇੱਕ ਪਾਸੇ ਚੱਲਦੇ ਆ, ਹਾਂਜੀ, ਲੰਗਰ ਚੱਲਦੇ ਆ, ਇੱਧਰ ਨੌਜਵਾਨ ਵੀਰ ਲੱਗੇ ਹੋਏ ਆ।
ਹਾਂਜੀ, ਹਾਂਜੀ।
ਜੇ ਆਪਾਂ ਦੇਖੀਏ ਟਰਾਲੀਆਂ ਦੀਆਂ ਸੇਵਾਵਾਂ।
ਨਹੀਂ, ਬਹੁਤ ਸੇਵਾਵਾਂ ਆ ਰਹੀਆਂ ਜੀ, ਦੂਰ ਦੂਰੋਂ ਵੀ, 20, 25, 30 ਪਿੰਡਾਂ ਦੇ ਵਿੱਚੋਂ ਦੂਰੋਂ ਦੂਰੋਂ ਨੌਜਵਾਨ ਵੀਰਾਂ ਵੱਲੋਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੇਵਾਵਾਂ ਆ ਰਹੀਆਂ। ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜੀ, ਬਹੁਤ ਸਾਰੇ, ਹਾਂਜੀ, ਸਾਰੇ ਪਿੰਡਾਂ ਵਾਲਿਆਂ ਦਾ, ਗੁਰਦੁਆਰਾ ਸਾਹਿਬਾਨ ਦਾ ਜੀ। ਹਾਂਜੀ।
ਕਿਉਂਕਿ ਜਿਹੜੀਆਂ ਮਾਤਾਵਾਂ ਲੰਗਰ ਉਧਰੋਂ ਤਿਆਰ ਕਰਕੇ ਇੱਥੇ ਭੇਜਦੀਆਂ, ਉਹਨਾਂ ਦੀ ਵੀ ਬਹੁਤ ਵੱਡੀ ਸੇਵਾ।
ਬਹੁਤ ਵੱਡੀ ਸੇਵਾ ਜੀ, ਬਹੁਤ ਵੱਡੀ ਉਹਨਾਂ ਦੀ ਸੇਵਾ। ਬਹੁਤ ਜ਼ਿਆਦਾ ਆਪਣੇ ਕੰਮਾਂ ਕਾਰਾਂ ਤੋਂ, ਘਰੇਲੂ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਜੋ ਸਾਡਾ ਅੱਜ ਸਾਰੇ ਵੀਰਾਂ ਦਾ ਸਾਥ ਦੇ ਕੇ ਲੰਗਰ ਪ੍ਰਸ਼ਾਦਾ ਪਕਾ ਕੇ ਭੇਜ ਰਹੀਆਂ ਹਨ। ਹਾਂਜੀ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੀ ਸਥਿਤੀ ਹੈ ਤਾਜੋਵਾਲ ਬੰਨ੍ਹ ਦੀ?
ਮੈਂ ਡਾਕਟਰ ਪਰਮਜੀਤ ਮਾਨ। ਮੇਰੇ ਇਹ ਕਿਉਂਕਿ ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਜੋ ਹਾਲਾਤ ਅੱਜ ਕੱਲ੍ਹ ਬਣੇ ਹੋਏ ਆ, ਉਹਨਾਂ ਦੇ ਸਾਰੇ ਹੀ ਚਿੰਤਾਜਨਕ ਹੈ, ਬਹੁਤ ਹੀ ਘਿਨਾਉਣੀ, ਬਹੁਤ ਹੀ ਭਿਆਨਕ ਇਹ ਇਸ ਵਾਰ ਸਮਾਂ ਆਇਆ। ਪਰ ਜੋ ਮਤਲਬ ਕੱਲ੍ਹ ਤੋਂ ਜਿਹੜਾ ਮੌਸਮ ਥੋੜ੍ਹਾ ਜਿਹਾ ਸਾਫ਼ ਹੋ ਗਿਆ, ਪਰਮਾਤਮਾ ਨੇ ਮਿਹਰ ਕਰਤੀ, ਸਾਰੇ ਲੋਕਾਂ ਦੀ, ਸਾਰੀ ਲੋਕਾਈ ਦੀ ਅਰਦਾਸ ਦੇ ਸਦਕਾ ਪਰਮਾਤਮਾ ਨੇ ਜੋ ਸੁਣਿਆ ਨੇੜੇ ਹੋ ਕੇ ਕਿ ਜੋ ਕੁਛ ਜਿੰਨਾ ਹੋ ਗਿਆ ਨੁਕਸਾਨ ਉਹ ਤਾਂ ਹੋ ਗਿਆ, ਉਹਦੀ ਭਰਪਾਈ ਕਰਨੀ ਬੜੀ ਔਖੀ ਆ। ਪਰ ਜੋ ਹੁਣ ਹਾਲਾਤ ਬਣੇ ਨੇ, ਥੋੜ੍ਹੀ ਜਿਹੀ ਇਸ ਸਥਿਤੀ ਦੇ ਵਿੱਚ ਸੁਧਾਰ ਆਇਆ, ਉਹ ਪਰਮਾਤਮਾ ਦੀ ਮਿਹਰ ਕਰਕੇ ਆਇਆ। ਤੇ ਨਾਲ ਸਾਰੇ ਜਿੰਨੇ ਨੌਜਵਾਨ ਆ, ਸਾਰਿਆਂ ਨੇ ਸਿਆਸਤ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ, ਧਰਮ ਤੋਂ ਉੱਪਰ ਉੱਠ ਕੇ, ਚਾਹੇ ਕੋਈ ਵੀ ਕਿਹੜਾ ਵੀ ਕੰਮ ਕਰਦਾ, ਇੰਨੀ ਮਿਹਨਤ ਕੀਤੀ ਆ ਪਿਛਲੇ 4-5 ਦਿਨਾਂ ਤੋਂ, ਕਿਉਂਕਿ ਮੈਂ ਇਹਨਾਂ ਪਿੰਡਾਂ ਦਾ ਹੀ ਵਸਨੀਕ ਹਾਂ ਤੇ ਧੈਂਗੜਪੁਰ ਵੀ ਜਾਂਦੇ ਰਹੇ। ਪਹਿਲਾਂ ਧੈਂਗੜਪੁਰ ਦੇ ਵਿੱਚ ਹਾਲਾਤ ਜ਼ਿਆਦਾ ਨਾਜ਼ੁਕ ਸੀ, ਹੁਣ ਤਾਜੋਵਾਲ ਦੇ ਵਿੱਚ ਬਣੇ ਹੋਏ ਆ। ਪਰ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਤੇ ਮੇਰੇ ਸਲੂਟ ਆ ਉਹਨਾਂ ਨੌਜਵਾਨਾਂ ਨੂੰ, ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਕੱਠੇ ਹੋ ਕੇ ਬਗੈਰ ਪ੍ਰਸ਼ਾਸਨ ਦੇ ਕਿਸੇ ਸਪੋਰਟ ਤੋਂ 99% ਕੰਮ ਆਮ ਲੋਕਾਂ ਨੇ, ਆਮ ਨੌਜਵਾਨਾਂ ਨੇ, ਸਾਰਿਆਂ ਨੇ ਰਲ ਕੇ ਜੋ ਕੁਛ ਕੀਤਾ। ਜੇ ਅੱਜ ਸਾਡਾ ਆਹ ਏਰੀਆ, ਖਾਸ ਕਰਕੇ ਧੈਂਗੜਪੁਰ, ਤਾਜੋਵਾਲ, ਜਾਨੀਵਾਲ, ਮਲਕਪੁਰ, ਮੰਢਾਲਾ, ਇਹਨਾਂ ਦਾ ਅਗਰ ਬਚਾਅ ਹੋਇਆ ਤਾਂ ਪਰਮਾਤਮਾ ਦੀ ਮਿਹਰ ਤੇ ਇਹਨਾਂ ਲੋਕਾਂ ਦੀ ਮਿਹਨਤ ਦਾ ਸਦਕਾ।
ਡਾਕਟਰ ਸਾਹਿਬ, ਕਿਉਂਕਿ ਪੰਜਾਬ ਦੇ ਨੌਜਵਾਨਾਂ ਨੂੰ ਭੰਡਿਆ ਜਾ ਰਿਹਾ ਸੀ, ਪਰ ਅੱਜ ਨੌਜਵਾਨਾਂ ਨੇ ਕਰਕੇ ਦਿਖਾ ਦਿੱਤਾ।
ਦੇਖੋ ਜੀ, ਇਹ ਕੁਛ ਕੁ ਮੈਨੂੰ ਇੰਜ ਲੱਗਦਾ ਹੈ, ਜੋ ਪਿਛਲੇ ਕੁਛ ਸਾਲਾਂ ਤੋਂ ਚੱਲ ਰਿਹਾ, ਕਿ ਪੰਜਾਬ ਨਾਲ ਹਰ ਇੱਕ ਪੱਧਰ ਤੇ, ਚਾਹੇ ਉਹ ਸਿਆਸੀ ਪੱਧਰ ਹੋਵੇ, ਚਾਹੇ ਸਮਾਜਿਕ ਪੱਧਰ ਹੋਵੇ, ਪਰ ਮੌਜੂਦਾ ਚਾਹੇ ਜਿਹੜਾ ਮਰਜ਼ੀ ਰਜੀਮ ਕਹਿ ਲਈਏ, ਕੁਛ ਕਹਿ ਲਈਏ, ਮੈਨੂੰ ਇੰਜ ਲੱਗਦਾ, ਮੇਰਾ ਪਰਸਨਲ ਓਪੀਨੀਅਨ ਹੈ ਔਰ ਬਹੁਤ ਸਾਰੇ ਲੋਕਾਂ ਦਾ ਇਹ ਓਪੀਨੀਅਨ ਹੈ ਕਿ ਪੰਜਾਬ ਨਾਲ ਵਿਤਕਰਾ ਹੋ ਰਿਹਾ।
ਜੀ।
ਸਾਡੀ ਨੌਜਵਾਨੀ ਨੂੰ, ਸਾਡੇ ਲੋਕਾਂ ਨੂੰ, ਸਾਡੇ ਕਿਸਾਨਾਂ ਨੂੰ, ਸਾਡੀ ਆਮ ਜਨਤਾ ਨੂੰ, ਓਵਰਆਲ ਪੰਜਾਬ ਨੂੰ ਜਿਸ ਤਰੀਕੇ ਨਾਲ ਟਾਰਗੇਟ ਕੀਤਾ ਜਾ ਰਿਹਾ, ਉਹ ਮਤਲਬ ਸਾਰਿਆਂ ਦੇ ਸਾਹਮਣੇ ਆ, ਉਹਨੂੰ ਕਿਸੇ ਤਰ੍ਹਾਂ ਵੀ ਮਨਜ਼ੂਰ ਨਹੀਂ ਕੀਤਾ ਜਾ ਸਕਦਾ। ਤੇ ਅੱਜ ਸਾਡੇ ਲੋਕਾਂ ਨੇ, ਆਮ ਲੋਕਾਂ ਨੇ ਤੇ ਖਾਸ ਕਰਕੇ ਨੌਜਵਾਨਾਂ ਨੇ ਇਹ ਦੱਸ ਦਿੱਤਾ ਕਿ ਪੰਜਾਬ, ਕੀ ਕਹਿੰਦੇ ਆ ਕਿ ਪੰਜਾਬ ਨਾਲ ਮਾੜਾ ਹੋ ਸਕਦਾ, ਪੰਜਾਬ ਵਲੂੰਧਰਿਆ ਜਾ ਸਕਦਾ, ਪੰਜਾਬ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਪੰਜਾਬ ਤੇ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ, ਜਦ ਇਹ ਸ੍ਰਿਸ਼ਟੀ ਬਣੀ ਆ, ਉਦੋਂ ਤੋਂ ਹੀ ਪੰਜਾਬ ਤੇ ਹਮਲੇ ਹੁੰਦੇ ਆਏ ਤੇ ਪੰਜਾਬ ਅੱਗੇ ਨਾਲੋਂ ਵੀ ਜਵਾਨ ਹੋ ਕੇ ਨਿਕਲਦਾ, ਅੱਗੇ ਨਾਲੋਂ ਮਜ਼ਬੂਤ ਹੋ ਕੇ ਨਿਕਲਦਾ।
ਨੌਜਵਾਨਾਂ ਦੀ ਜਵਾਨੀ ਨੂੰ ਸਲੂਟ ਬਣਦਾ ਕਿ ਨਹੀਂ?
ਬਿਲਕੁਲ, ਮੈਂ ਤਾਂ ਪਹਿਲਾਂ ਵੀ ਕਹਿ ਚੁੱਕਿਆ ਜੀ, ਨੌਜਵਾਨਾਂ ਦੀ ਜਵਾਨੀ ਨੂੰ ਸਲੂਟ, ਨੌਜਵਾਨਾਂ ਦੇ ਹਿਰਦੇ ਨੂੰ ਸਲੂਟ, ਨੌਜਵਾਨਾਂ ਦੇ ਹੌਸਲੇ ਨੂੰ ਸਲੂਟ ਤੇ ਉਹਨਾਂ ਦੀ ਮਿਹਨਤ ਨੂੰ ਸਲੂਟ।
ਸਾਡੇ ਦਰਿਆ ਤੇ ਪਿੰਡ ਤਾਜੋਵਾਲ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਹੁਣ ਮਿਹਰ ਵਾ, ਤਾਂ ਨੌਜਵਾਨ ਵੀਰਾਂ ਦਾ ਬੜਾ ਸਹਿਯੋਗ ਵਾ, ਤਾਂ ਬਹੁਤ ਸਾਡੇ ਤਾਜੋਵਾਲ ਬੇਟ ਤੇ ਸਹਿਯੋਗ ਦੇ ਨਾਲ ਸਾਰਾ ਕੁਛ ਠੀਕ ਹੋ ਗਿਆ ਆ। ਤਾਂ ਹੁਣ ਇੱਦਾਂ ਦੀ ਕੋਈ ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ। ਬਾਕੀ ਸਹਿਯੋਗ ਆ, ਜਨਤਾ ਦਾ ਬਹੁਤ ਸਹਿਯੋਗ ਆ, ਤਾਂ ਜਨਤਾ ਨੇ ਬਹੁਤ ਹੱਲਾਸ਼ੇਰੀ ਦਿਖਾਲੀ ਆ, ਕੋਈ ਕਸਰ ਨਹੀਂ ਛੱਡੀ। ਲੰਗਰ ਪਾਣੀ, ਪਾਣੀ ਤਾਂ ਬਹੁਤ ਸਹਿਯੋਗ ਦੇ ਨਾਲ ਕਿਰਪਾ ਹੋ ਗਈ ਆ। ਹੁਣ ਜਿਹੜਾ ਠੋਕਰ ਬੈਠੀ ਸੀ, ਜਨਤਾ ਦੇ ਸਹਿਯੋਗ ਨਾਲ ਹੁਣ ਠੀਕ ਆ। ਤਾਂ ਬਾਕੀ ਸਾਰਾ ਕੁਝ ਠੀਕ ਆ। ਹੁਣ ਪਿੰਡ ਦਾ ਸਹਿਯੋਗ ਬਹੁਤ ਆ, ਤਾਂ ਸਤਨਾਮਾ ਤੇ ਉਹਨਾਂ ਦਾ ਬਹੁਤ ਸਹਿਯੋਗ ਆ ਜੀ। ਲੰਗਰ ਉਹਨਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਜੀ।
ਕੀ ਹੋਈ ਆ। ਵੀਰਾ ਜੀ, ਕੀ ਨਾਮ ਹੈ ਆਪਣਾ?
ਮੈਂ ਜਸਕਰਨ ਸਿੰਘ ਜੀ।
ਕਿਹੜਾ ਪਿੰਡ ਹੈ ਇਹ?
ਦਪਾਲਪੁਰ ਜੀ।
ਇਹ ਵੀਰਾ ਜੀ, ਨੌਜਵਾਨ ਲੱਗੇ ਆ, ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
ਇਹ ਜੀ ਆਪਣਾ ਆਹੀ ਇਲਾਕਾ ਵਾ ਤੇ ਸਾਨੂੰ ਪਤਾ ਲੱਗੀ ਢਾਹ ਲੱਗੀ ਹੈ ਤਾਜੋਵਾਲ, ਤੇ ਸਾਰੇ ਨੌਜਵਾਨ ਇਕੱਠੇ ਕੀਤੇ, ਫੋਨ ਕੀਤਾ ਉਹਨਾਂ ਨੂੰ, ਇਹ ਸਾਰੇ ਇਕੱਠੇ ਹੋਏ। ਸ਼ਾਹਪੁਰ ਪੱਟੀ, ਸ਼ੇਰਪੁਰ, ਦਪਾਲਪੁਰ, ਅਟਾਰੀ, ਨਾਲ ਦੇ ਸਾਰੇ ਪਿੰਡ ਆਪਣੇ ਨਾਲ ਇਹਨਾਂ ਦੇ, ਤੇ ਇਹਨਾਂ ਨੇ ਰਲ ਮਿਲ ਕੇ ਸਾਰੇ ਨੇ ਅਸੀਂ ਥੈਲੇ ਭਰ ਭਰ ਕੇ ਉੱਥੇ ਪਹੁੰਚਾਉਂਦੇ ਆ। 2-3 ਦਿਨ ਹੋ ਗਏ ਸਾਨੂੰ ਸੇਵਾ ਕਰਦਿਆਂ ਨੂੰ।
ਇਹ ਨੌਜਵਾਨਾਂ ਦੇ ਅੰਦਰ ਬਹੁਤ ਵੱਡਾ ਜਜ਼ਬਾ ਨਜ਼ਰ ਆਉਂਦਾ। ਦੇਖੋ, ਬੋਰੇ ਇਕੱਠੇ ਕੀਤੇ ਇਹਨਾਂ ਨੌਜਵਾਨਾਂ ਨੇ, ਤੇ ਨੌਜਵਾਨ ਜਿਹੜੇ ਹੈਗੇ ਆ ਇਹਨਾਂ ਕਹੀਆਂ ਦੇ ਨਾਲ ਇਸ ਮਿੱਟੀ ਨੂੰ ਇਹ ਭਰਦੇ ਆ। ਇਹ ਵੀਰਾ ਖੇਤ ਹੈ ਕਿਸੇ ਦਾ ਜਾਂ ਕਿੱਦਾਂ ਹੈ ਜੀ?
ਹਾਂਜੀ, ਕਿਸੇ ਦਾ ਖੇਤ ਹੈ ਜੀ, ਉਹਨਾਂ ਨੇ ਸੇਵਾ ਕਰਨ ਨੂੰ ਦਿੱਤਾ ਵਾ।
ਅੱਛਾ, ਉਹਨਾਂ ਨੇ ਕਿਹਾ ਵੀ ਸੇਵਾ ਹੈ ਜੀ, ਚੱਕ ਲਓ ਮਿੱਟੀ।
ਹਾਂਜੀ, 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 ਹਾਂਜੀ।
ਇਹ ਨੌਜਵਾਨਾਂ ਦੇ ਅੰਦਰ ਬੜਾ ਪਿਆਰ ਨਜ਼ਰ ਆਉਂਦਾ ਜੇ ਦੇਖਿਆ ਜਾਵੇ ਢਾਬ ਦੇ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ। ਇਹ ਆਪਸ ਵਿੱਚ ਤੁਹਾਡਾ ਫਰੈਂਡ ਸਰਕਲ ਹੈ ਸਾਰਾ?
ਹਾਂਜੀ, ਹਾਂਜੀ, ਸਾਰੇ ਆਪਣੇ ਇਲਾਕੇ ਦੇ ਹੀ ਹੈ ਸਾਰਿਆਂ ਦਾ।
ਜੀ, ਜੀ।
ਹਾਂਜੀ।
ਇਹ ਕਿੰਨੀਆਂ ਕੁ ਟਰਾਲੀਆਂ ਭੇਜ ਚੁੱਕੇ ਆ?
ਟਰਾਲੀਆਂ ਤਾਂ ਕਾਫੀ ਚਲ ਗਈਆਂ ਜੀ।
ਜੀ।